ਸਵਿਫਟ ਦੇ ਰੇਟ ਦੇ ਵਿੱਚ ਅਸੀਂ ਤੁਹਾਨੂੰ ਆਡੀ ਕਾਰ ਦੇਣ ਜਾ ਰਹੇ ਹਾਂ। ਯਕੀਨ ਮੰਨਿਓ, ਲੋਨ ਵੀ ਤੁਹਾਡਾ ਕਰਾ ਦਾਂਗੇ, ਲੋਕਲ ਨੰਬਰ ਦੀ ਕਾਰ ਹੈ ਤੇ ਇੰਜਨ ਗੇਅਰ ਕਾਰ ਦਾ ਪੰਜਾਹ ਹਜ਼ਾਰ ਰੁਪਏ ਦੇ ਕੇ ਕਾਰ ਮਿਲ ਜਾਣੀ ਹੈ ਤੁਹਾਨੂੰ ਆਹ ਵਾਲੀ ਬਈ।
ਫੁੱਲ ਗਰੰਟੀ। ਹਾਂਜੀ,
ਮਾਰਕੀਟ ਰੇਟ ਹੈਗਾ ਢਾਈ ਲੱਖ ਰੁਪਏ ਤੇ ਸਾਡਾ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਪਚਾਨਵੇਂ ਹਜ਼ਾਰ।
ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ।
ਉਹ ਵੀ ਨੰਬਰ ਵੀ ਲੋਕਲ, ਕੋਈ ਕੱਟ ਵੱਟ ਕੇ ਨਹੀਂ, ਸਾਰੇ number local.
Local number local number ਮਿਲਣਗੇ ਤੁਹਾਨੂੰ।
ਹਾਂਜੀ
ਅੱਜ ਦੀ ਵੀਡੀਓ ਬਹੁਤ ਖਾਸ ਆ ਤੁਹਾਡੇ ਵਾਸਤੇ ਬਈ ਮਿੱਤਰੋ। ਕਾਰਾਂ ਤਾਂ ਦੇਖੋ ਬਈ, ਇਹ ਤਾਂ ਸਾਨੂੰ ਆਪਦੇ ਤੇ ਮਾਣ ਆ ਵੀ ਅਸੀਂ ਵਧੀਆ ਲੈ ਕੇ ਆਉਣੇ ਬਈ, ਹਨਾ,
ਹਾਂਜੀ ਵੀਰ, ਹਾਂਜੀ
ਅਸੀਂ ਮਾੜੀ ਕਾਰ ਨਹੀਂ ਦਿਖਾਉਂਦੇ ਤੁਹਾਨੂੰ। ਦੂਜੀ ਗੱਲ ਦੂਜੀ ਗੱਲ ਇਹ ਹੈ ਵੀ ਇੱਕ ਤੁਹਾਡਾ ਅਸੀਂ ਨਾ ਮਸਲਾ ਹੱਲ ਕਰਤਾ। ਕਈ ਭਰਾਵਾਂ ਦਾ ਨਾ ਲੋਨ ਹੁੰਦਾ ਨਹੀਂ ਸੀਗਾ, ਜਿਨ੍ਹਾਂ ਸਿਬਲ ਵਧੀਆ ਐਨ ਪ੍ਰੋਫਾਈਲ ਵਧੀਆ, ਬੈਂਕ ਮੁੰਕ ਦਾ ਐਨ ਰੋਟੀ ਵਧੀਆ ਖਾਂਦੇ ਨੇ ਬੈਂਕ ਦੀ, ਉਹਨਾਂ ਦਾ ਹੋ ਜਾਂਦਾ ਵੀਰੇ।
ਹਾਂਜੀ ਵੀਰ, ਹਾਂਜੀ ਹਾਂਜੀ ਵੀਰ, ਹਾਂਜੀ।
ਕਈਆਂ ਦਾ ਨਾ ਕਿਸੇ ਕਾਰਨ ਜਿਵੇਂ ਹੁਣ ਲੋਕਡਾਊਨ ਤੋਂ ਸਿਬਲ ਡਾਊਨ ਹੋ ਗਏ ਸੀ ਬਈ, ਹਨਾ, ਉਹ ਤੁਹਾਡੇ ਵਾਸਤੇ ਅਸੀਂ ਹੱਲ ਲੈ ਆਏ।
ਓਕੇ,
ਹੁਣ ਕਿੰਨਾ ਦਾ ਹੋ ਜੂ ਵੀਰੇ ਜੇ ਕਿਸੇ ਦਾ ਪੰਜ ਛੇ ਸੌ ਸਿਬਲ ਹੈ?
ਹੋ ਜਾਊਗਾ ਵੀਰ, ਹੋ ਜਾਊਗਾ ਜੀ, ਬਸ ਡਿਪੈਂਡ ਕਰਦਾ, ਥੋੜੀ ਡਾਊਨ ਪੇਮੈਂਟ ਵੱਧ ਕਰੂੰਗਾ, ਸੱਤਰ ਪਰਸੈਂਟ ਜਾਂ ਅੱਸੀ ਪਰਸੈਂਟ ਦੇ ਵਿੱਚ ਲੋਨ ਹੋਊਗਾ ਵੀਰੇ।
ਠੀਕ ਆ,
ਬਾਕੀ ਪ੍ਰੋਫਾਈਲ ਦੇ ਉੱਪਰ ਫਿਰ ਵੀ ਡਿਪੈਂਡ ਕਰਦਾ, ਅਗਰ ਕਿਸੇ ਬੰਦੇ ਦੀ ਵਧੀਆ ਇਨਕਮ ਹੈ, ਉਹਦਾ ਪਚਾਸੀ ਵੀ ਟਰਾਈ ਕਰ ਲਾਂਗੇ।
ਹਾਂ ਹਾਂ ਬਸ ਠੀਕ ਹੈ ਵੀਰੇ।
ਹਾਂਜੀ,
ਤੇ ਬਈ ਹਨਾ, ਅਗਰ ਤੁਹਾਡਾ ਸਿਬਲ ਡਾਊਨ ਵੀ ਹੋ ਗਿਆ ਤਾਂ ਵੀ ਬੇਚਿੰਤ ਹੋ ਕੇ ਆ ਜਾਓ, ਤੁਹਾਡਾ ਲੋਨ ਹੋ ਜਾਊਗਾ, ਜਿਹੜੀ ਮਰਜ਼ੀ ਕਾਰ ਲੈ ਜਾਓ ਉਰੋਂ। ਬਸ ਹੁਣ ਗੱਲ ਕਰਾਂ ਪਹਿਲੀ ਕਾਰ ਦੀ ਬਈ, ਆਹ ਚੈੱਕ ਕਰੋ ਬਈ, ਝੋਟਾ ਹੀ ਦੇਣ ਜਾਣਾ ਤੁਹਾਨੂੰ ਆਪਾਂ। ਪਜੈਰੋ ਸਪੋਰਟਸ ਕਾਰ ਹੈ, ਬਹੁਤ ਜ਼ਬਰਦਸਤ ਹੈਵੀ ਕਾਰ ਹੈ। ਤੇ ਦੂਜੀ ਗੱਲ ਬਈ ਡੀਜ਼ਲ ਚ, ਡੀਜ਼ਲ ਦੀ ਕਾਰ ਹੈ ਨਾ।
ਡੀਜ਼ਲ ਦੇ ਵਿੱਚ। ਹਾਂਜੀ ਵੀਰ, ਦੋ ਹਜ਼ਾਰ ਬਾਰਾਂ ਮਾਡਲ ਹੈ, ਫੋਰ ਬਾਈ ਫੋਰ ਮੈਨੂਅਲ।
ਅੱਛਾ, ਕੀ ਡਿਟੇਲ ਹੈ ਵੀਰੇ ਕਾਰ ਦੀ? ਹਾਂਜੀ, ਓਕੇ, ਹਾਂਜੀ।
ਹਾਂਜੀ ਹਾਂ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ। ਮਾੜਾ ਮੋਟਾ ਕਾਰ ਦੇ ਉੱਪਰ ਤਿੰਨ ਸਾਢੇ ਤਿੰਨ, ਬੰਦੇ ਦੀ ਪ੍ਰੋਫਾਈਲ ਵਧੀਆ। ਦੋ ਇਹ ਹੋਣੀ ਵੀਰ ਅਠਾਈ ਛੱਬੀ ਸਤਾਈ ਤੀਹ ਦੇ ਆਸ-ਪਾਸ ਹੋਣੀ ਹੈ।
ਅੱਛਾ, ਨਵੀਂ ਕਿੰਨੇ ਦੀ ਸੀ ਇਹ?
ਹਾਂਜੀ, ਚਾਰ ਲੱਖ ਪਚਾਨਵੇਂ ਹਜ਼ਾਰ ਦੀ ਜੀ, ਬਾਰਾਂ।
ਅੱਛਾ, ਚਾਰ ਲੱਖ ਪਚਾਨਵੇਂ ਦੀ, ਚਾਰ ਲੱਖ ਪਚਾਨਵੇਂ ਹਜ਼ਾਰ ਚ ਨਾਮ ਕਰਾ ਕੇ ਨਾ, ਨਾਮ ਦਾ ਤਾਂ ਪੈਸੇ ਲੈਣੇ ਆਪਾਂ ਕੋਈ।
ਹਾਂਜੀ, ਨਹੀਂ, ਚਾਰ ਪਚਾਨਵੇਂ ਨਾਮ ਕਰਕੇ ਦੇ ਦਾਂਗੇ।
ਲੈ ਵੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਚ ਨਾਮ ਕਰਾ ਕੇ ਦਵਾਂਗੇ ਤੁਹਾਨੂੰ ਬਾਈ। ਚੈੱਕ ਕਰ ਲਓ ਜੇ ਕਿਸੇ ਨੇ ਸ਼ੌਂਕ ਪੂਰਾ ਕਰਨਾ ਬਈ, ਹਨਾ, ਵੀ ਅਸੀਂ ਪਜੈਰੋ ਹੋਵੇ ਯਾਰ ਸਾਡੇ ਲਵੇ
ਹਾਂਜੀ, ਸੈਵਨ ਸੀਟਰ ਕਾਰ ਇਸ ਪ੍ਰਾਈਸ 'ਚ ਕਿਤੇ ਵੀ ਨਹੀਂ ਮਿਲ ਸਕਦੀ ਵੀਰ ਬਾਰਾਂ।
ਨਹੀਂ ਮਿਲਦੀ। ਇੱਕ ਗੱਲ ਹੋਰ ਵੀਰੇ, ਜਿਹੜੇ ਬੰਦੇ ਨੇ ਪਜੈਰੋ ਚਲਾ ਲਈ ਉਹ ਦੂਜੀ ਕਾਰ ਨੂੰ ਹੱਥ ਨਹੀਂ ਪਾਉਂਦਾ, ਹਨਾ।
ਹੂੰ ਹਾਂਜੀ ਹਾਂਜੀ
ਤੇ ਗੱਲ ਕਰਾਂ ਵੀ ਕਈ ਕਮੈਂਟ ਕਰਨਗੇ ਵੀ ਯਾਰ ਤੇਲ ਕੌਣ ਪਵਾਊਗਾ, ਹਨਾ, ਕੌਣ ਭਾਈ ਜਿਹਦੇ ਲਵੇ ਚਾਰ ਪੈਸੇ ਹੈਗੇ ਨੇ, ਇੱਕ ਤਾਂ ਕਾਰ ਉਹੀ ਲਊਗਾ, ਉਹੀ ਤੇਲ ਪਵਾਊਗਾ, ਵੀ ਸਵਿਫਟ ਵਾਲਾ ਬੰਦਾ ਨਹੀਂ ਲੈਂਦਾ ਇਹਨੂੰ, ਹਨਾ, ਕਿਉਂਕਿ ਕਿਉਂਕਿ ਯਾਰ ਉਹਦੀ ਐਵਰੇਜ ਹੋਰ ਹੈ, ਇਹਦੀ ਐਵਰੇਜ ਹੋਰ ਹੈ, ਇਹਨੇ ਹੋਰ ਹਿਸਾਬ ਨਾਲ ਚੱਲਣਾ, ਉਹਨੇ ਹੋਰ ਹਿਸਾਬ ਨਾਲ ਚੱਲਣਾ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਵੀਰ, ਹਾਂਜੀ ਹਾਂ ਹਾਂ ਹਾਂਜੀ ਹਾਂ ਤਾਂ ਸ਼ੌਂਕ ਨੂੰ, ਜਿਹਨੇ ਸ਼ੌਂਕ ਪਗਾਉਣ ਦੇ।
ਆ ਜਾਓ, ਹਾਂ, ਜਿਹਨੇ ਸ਼ੌਂਕ ਪੂਰਾ ਕਰਨਾ ਯਾਰ ਵੀ, ਹਨਾ, ਵੀ ਯਾਰ ਅੱਜ ਤੱਕ ਕੋਈ ਦਿੱਕਤ ਨਹੀਂ, ਚਲਾ ਲਾਂਗੇ, ਉਹਦੇ ਵਾਸਤੇ ਕਾਰ ਹੈ ਇਹ।
ਹਾਂਜੀ ਹਾਂਜੀ
ਆਹ ਅਗਲੀ ਆ ਗਈ ਆਪਣੇ ਲਵੇ ਆਡੀ।
ਹਾਂਜੀ,
ਇਹਦਾ ਰੇਟ ਬਈ ਸਵਿਫਟ ਦੇ ਰੇਟ ਦੇ ਵਿੱਚ ਅਸੀਂ ਤੁਹਾਨੂੰ ਆਡੀ ਕਾਰ ਦੇਣ ਜਾ ਰਹੇ ਹਾਂ। ਯਕੀਨ ਮੰਨਿਓ, ਲੋਨ ਵੀ ਤੁਹਾਡਾ ਕਰਾ ਦਾਂਗੇ, ਲੋਕਲ ਨੰਬਰ ਦੀ ਕਾਰ ਹੈ ਤੇ ਇੰਜਨ ਗੇਅਰ ਕਾਰ ਦਾ ਇੰਜਨ
ਫੁੱਲ ਗਰੰਟੀ ਜੀ ਆਪਣੀ ਸਾਰੀ ਕਾਰਾਂ ਦੀ ਇੰਜਨ ਗੇਅਰ ਮੇਜਰ ਐਕਸੀਡੈਂਟ ਦੀ ਫੁੱਲ ਗਰੰਟੀ ਹੈ।
ਚੱਕ ਲਓ ਬਈ, ਹਨਾ। ਇਹ ਕਿਹੜਾ ਮਾਡਲ ਕਾਰ ਹੈ?
ਵੀਰ, ਦੋ ਹਜ਼ਾਰ ਪੰਦਰਾਂ ਮਾਡਲ ਕਾਰ ਹੈ ਜੀ, ਮੈਨੂਫੈਕਚਰਿੰਗ ਚੌਦਾਂ ਹੈ, ਪੈਨੋਰਾਮਿਕ ਸਨਰੂਫ ਵਾਲੀ ਹੈ ਸਾਰੀ।
ਹਾਂਜੀ ਹਾਂਜੀ, ਵੱਡੇ, ਹਾਂਜੀ।
ਹਾਂਜੀ ਹਾਂ, ਉਸ ਤੋਂ ਬਾਅਦ ਆਟੋਮੈਟਿਕ ਦੇ ਵਿੱਚ ਹੈ ਜੀ ਕਾਰ, ਕਿਊ ਥ੍ਰੀ ਵੀਰ।
ਇਹ ਕਿਹੜੀ ਹੈ ਕਾਰ ਵੈਸੇ? ਕਿਊ ਥ੍ਰੀ।
ਹਾਂਜੀ ਹਾਂਜੀ ਵੀਰ, ਇੱਕੋ ਰੇਟ ਕਾਰ ਦੇ ਦਾਂਗੇ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ, ਨਾਮ ਕਰਾ ਕੇ ਦੇ ਦਾਂਗੇ ਛੇ ਪਚਾਨਵੇਂ ਦੇ ਵਿੱਚ।
ਲੈ ਵੀ ਛੇ ਲੱਖ ਤੇ ਪਚਾਨਵੇਂ ਹਜ਼ਾਰ ਚ ਕਾਰ ਮਿਲ ਗਈ ਤੁਹਾਨੂੰ ਬਈ, ਕੁਆਤਰੋ।
ਬਾਕੀ ਲੋਨ ਵੀ ਕਰਾ ਦਾਂਗੇ ਛੇ ਲੱਖ ਰੁਪਏ ਦਾ, ਬੰਦੇ ਦੀ ਪ੍ਰੋਫਾਈਲ ਵਧੀਆ ਜੀ।
ਠੀਕ ਹੈ ਵੀਰੇ, ਵੱਡਾ ਸਨਰੂਫ ਹੈ ਤੇ ਕਾਰ ਸੋਹਣੀ ਹੈ ਪੂਰੀ, ਦੋਨੇ ਸੀਟਾਂ ਰਿਕਲਾਈਨਰ ਨੇ।
ਵੀ ਜੇ ਕਿਸੇ ਨੇ ਬਾਈ ਸ਼ੌਂਕ ਪੂਰਾ ਕਰਨਾ ਹੁਣ ਬਾਈ ਆਡੀ ਦਾ, ਤਾਂ ਆਹ ਕਾਰ ਲੈ ਜਾਓ। ਇੰਜਨ ਗੇਅਰ ਚੰਗਾ। ਅੱਛਾ, ਇਹਦੇ ਤੇ ਲੋਨ ਕਿੰਨਾ ਹੋ ਜਾਊਗਾ?
ਛੇ ਲੱਖ ਰੁਪਏ ਦਾ ਵੀਰ ਬੰਦੇ ਦੀ ਵਧੀਆ ਪ੍ਰੋਫਾਈਲ ਹੈ, ਪਚਾਨਵੇਂ ਹਜ਼ਾਰ ਰੁਪਏ, ਲੱਖ ਰੁਪਏ ਮੰਨ ਕੇ ਚੱਲੋ ਆਪਾਂ, ਲੱਖ ਰੁਪਏ ਮੰਨ ਕੇ ਲੋਨ ਕਰਾਂਗੇ।
ਹਾਂ, ਲੱਖ ਰੁਪਿਆ। ਸਿਰਫ ਇੱਕ ਲੱਖ ਰੁਪਈਆਂ ਦੇ ਵਿੱਚ ਆਡੀ ਦੇ ਮਾਲਕ ਬਣ ਸਕਦੇ ਹੋ ਤੁਸੀਂ। ਬਾਕੀ ਸਾਰਾ ਲੋਨ ਕਰਾ ਲਿਓ ਬਾਈ ਹਨਾ, ਜੇ ਅਗਰ ਕਰਾਉਣਾ। ਬਾਕੀ ਕੈਸ਼ ਲੈਣੀ ਹੈ ਤਾਂ ਬਾਈ ਹਨਾ ਡਿਸਕਾਊਂਟ ਵੀ ਤੁਹਾਨੂੰ ਵਧੀਆ ਕਰ ਦੇਣਗੇ ਬਾਈ ਹੋਰੀ।
ਵਧੀਆ ਵਧੀਆ। ਹਾਂਜੀ ਬਾਈ।
ਅੱਛਾ, ਹੁਣ ਆ ਗਈ ਆਪਣੇ ਲਵੇ ਆਹ ਇਗਨਿਸ ਆ ਗਈ। ਇਹ ਉੱਚਾ ਹੀ ਮਾਡਲ ਹੋਊ ਤਾਂ, ਮਤਲਬ ਹੁਣੀ ਜਿਹੀ ਆਈਆਂ ਸੀ ਇਹ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ ਹਾਂ, ਅਠਾਰਾਂ ਮਾਡਲ ਕਾਰ ਹੈ ਵੀਰ, ਪਹਿਲੇ ਓਨਰ ਦੀ ਕਾਰ ਹੈ, ਦੋਨੋਂ ਚਾਬੀਆਂ ਕਾਰ ਦੀਆਂ, ਸੱਤਰ ਹਜ਼ਾਰ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ ਵੀਰ।
ਹਾਂਜੀ, ਦੋਨੇ ਠੀਕ ਹੈ, ਲੋਕਲ ਨੰਬਰ
ਤੇ ਇੱਕੋ ਰੇਟ ਕਾਰ ਦਾਂਗਾ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ, ਸਾਢੇ ਕੁ ਤਿੰਨ ਦਾ ਕਿਸੇ ਭਰਾ ਦੀ ਵਧੀਆ ਪ੍ਰੋਫਾਈਲ, ਸਾਢੇ ਤਿੰਨ ਦਾ ਲੋਨ ਵੀ ਕਰ ਦਾਂਗੇ।
ਠੀਕ ਹੈ, ਪੰਤਾਲੀ ਹਜ਼ਾਰ ਦੇ ਕੇ, ਸਿਰਫ ਪੰਤਾਲੀ ਹਜ਼ਾਰ ਰੁਪਏ ਦੇ ਕੇ ਤੁਹਾਨੂੰ ਆਹ ਕਾਰ ਮਿਲ ਜਾਣੀ ਹੈ। ਬਾਕੀ ਤੁਹਾਡਾ ਲੋਨ ਹੋ ਜਾਣਾ ਬਾਈ।
ਹਾਂਜੀ
ਤੇ ਆਜੋ ਫਿਰ ਤੁਹਾਨੂੰ ਮੈਂ ਪੋਲੋ ਕਰ ਦਵਾਂ। ਪੋਲੋ ਆਜੋ।
ਹਾਂਜੀ
ਪੋਲੋ ਕਾਰ ਨਾ ਬਹੁਤ ਸੋਹਣੀ ਕਾਰ ਆ ਬਾਈ ਇਹ। ਇਹ ਵੀ ਕਾਰ ਬਈ ਹਨਾ, ਆਪਾਂ ਕਹਿ ਦਈਏ ਵੀ ਜਿਹਦਾ ਬਜਟ ਥੋੜਾ ਜਿਹਾ ਘੱਟ ਹੈ, ਵੀ ਯਾਰ ਅਸੀਂ ਬਿਲਡ ਕੁਆਲਿਟੀ ਵਾਲੀ ਕਾਰ ਲੈਣੀ ਯਾਰ, ਚੰਗੀ ਕਾਰ ਹੋਵੇ ਵੀ ਸੋਹਣੀ ਕਾਰ ਹੋਵੇ, ਆਹ ਕਾਰ ਆ ਤੁਹਾਡੇ ਵਾਸਤੇ। ਚੈੱਕ ਕਰੋ ਬਾਈ, ਕਿਹੜਾ ਮਾਡਲ ਹੈ ਵੀਰੇ ਕਾਰ ਦਾ?
ਵੀਰ, ਦੋ ਹਜ਼ਾਰ ਤੇਰਾਂ ਮਾਡਲ ਹੈ, ਕੰਫਰਟ ਲਾਈਨ ਹੈ।
ਹਾਂਜੀ, ਓਕੇ,
ਹਾਂਜੀ ਹਾਂ, ਇੱਕੋ ਰੇਟ ਕਾਰ ਦੇ ਦਾਂਗੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ। ਕਾਰ ਦੇ ਉੱਪਰ ਦੋ ਲੱਖ ਦਾ ਕਿਸੇ ਬੰਦੇ ਦੀ ਵਧੀਆ ਪ੍ਰੋਫਾਈਲ ਲੋਨ ਵੀ ਕਰਾ ਦਾਂਗੇ ਜੀ।
ਦੋ ਲੱਖ। ਚੱਕ ਲਓ ਬਾਈ, ਟਾਇਰ ਵਗੈਰਾ ਵਧੀਆ ਪਏ ਨੇ ਨਾ, ਕੋਈ ਕਮੀ ਪੇਸ਼ੀ ਕਾਰ ਦੇ?
ਹਾਂਜੀ, ਸਭ ਕੁਝ ਓਕੇ ਹੈ ਜੀ ਕਾਰ ਦੇ, ਹਾਂਜੀ ਕੋਈ ਕਮੀ ਪੇਸ਼ੀ ਨਹੀਂ ਹੈਗੀ ਜੀ।
ਓਕੇ, ਠੀਕ ਹੈ ਵੀਰੇ।
ਹਾਂਜੀ
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਆਹ ਇਟਿਓਸ ਲੀਵਾ।
ਲੀਵਾ, ਹਾਂਜੀ ਬਹੁਤ ਮੰਗਦੇ ਜੀ, ਛੋਟੀ ਡਿੱਗੀ ਵਾਲੀ ਕਾਰ ਚਾਹੀਦੀ ਜੀ।
ਹਾਂ,
ਤੇ ਦੋ ਹਜ਼ਾਰ ਬਾਰਾਂ ਰਜਿਸਟਰਡ ਤੇਰਾਂ, ਹਾਂਜੀ ਵੀਰੇ, ਇੱਕੋ ਰੇਟ ਕਾਰ ਦੇ ਦਾਂਗੇ ਵੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਜੀ।
ਬਾਰਾਂ ਬਟੇ ਤੇਰਾਂ, ਦੋ ਪੈਂਟ ਇਹਦੇ। ਅੱਛਾ, ਮੈਂ ਕਹਿਣਾ ਵੀਰੇ, ਜਿਵੇਂ ਹਨਾ ਹੁਣ ਸਾਲ ਨਵਾਂ ਚੜਿਆ, ਜਿਹੜਾ ਲੋਨ ਆ ਕਿੰਨੇ ਮਾਡਲ ਤੋਂ ਸਟਾਰਟ ਹੋ ਜਾਂਦਾ?
ਮਾੜਾ ਮੋਟਾ ਕੋਈ ਮਾਣ ਤਾਣ ਵੀ ਕਰ ਦਾਂਗੇ ਬਹਿ ਕੇ ਜੀ। ਵੀਰੇ। ਬਾਰਾਂ ਮਾਡਲ ਤੇ ਹੋ ਜੂਗਾ ਜੀ ਦੋ ਸਾਲ ਵਾਸਤੇ, ਤਿੰਨ ਸਾਲ ਵਾਸਤੇ ਨਹੀਂ ਹੋਊਗਾ ਜੀ।
ਹਾਂਜੀ, ਠੀਕ ਹੈ,
ਬਾਰਾਂ ਮਾਡਲ ਤੇ ਲੋਨ ਦੋ ਸਾਲ ਵਾਸਤੇ ਹੋ ਜਾਊਗਾ, ਥੋੜੀ ਜਿਹੀ ਈ ਐਮ I ਵੱਧ ਬਣੂਗੀ ਦਸ ਗਿਆਰਾਂ ਹਜ਼ਾਰ ਦੇ ਆਸ-ਪਾਸ, ਪਰ ਲੋਨ ਹੋ ਜਾਊਗਾ ਜੀ।
ਠੀਕ ਹੈ। ਇਹ 'ਚ ਵਿਆਜ ਵੀ ਵਾਧਾ ਹੁੰਦਾ ਨਾ?
ਨਹੀਂ ਫਿਰ ਵਿਆਜ ਤਾਂ ਉਹੀ ਸੇਮ ਹੀ ਰਹੂਗਾ ਵਿਆਜ ਵੀ।
ਅੱਛਾ, ਉਹ ਸੇਮ ਹੀ ਹੁੰਦਾ।
ਹਾਂਜੀ,
ਠੀਕ ਹੈ ਵੀਰੇ, ਲੈ ਵੀ ਬਾਈ ਹਨਾ। ਤੇ ਅਗਲੀ,
ਉਹ ਬਸ ਇਹ ਵੀ ਉਹਦੀ ਸਤਾਈ ਦੇ ਅਕੋਰਡਿੰਗ ਜਿੰਨੀ ਕੁ ਉਹਦੀ ਪਾਸਿੰਗ ਹੈ ਉਹਦੇ ਅਕੋਰਡਿੰਗ ਉਹਦਾ ਲੋਨ ਹੋਣਾ, ਉਹਦੀ ਕਿਸ਼ਤ ਥੋੜੀ ਜ਼ਿਆਦਾ ਬਣ ਜਾਣੀ ਜੀ ਬਸ।
ਠੀਕ ਹੈ, ਅਗਰ ਤੁਹਾਡਾ ਗੱਲ ਕਰਾਂ ਵੀ ਮਨ ਹੈ ਵੀ ਯਾਰ ਅਸੀਂ ਯਾਰ ਕੰਮਕਾਰ ਕਰਨਾ, ਕਮਰਸ਼ੀਅਲ ਗੱਡੀ ਹੋਵੇ ਸਾਡੇ ਲਵੇ, ਤਾਂ ਆਹ ਕਾਰ ਵੀ ਤੁਸੀਂ ਲਿਜਾ ਸਕਦੇ ਹੋ, P B zero one all India permit ਦੀ।
ਇਹ ਪਰਮਿਟ। ਹਾਂਜੀ ਵੀਰ, ਦੋ ਹਜ਼ਾਰ ਬਾਈ ਰਜਿਸਟਰਡ ਤੇਈ, ਟੱਚ ਵਾਲਾ ਸਿਸਟਮ ਲੱਗਿਆ ਵਾ, ਲੈਦਰ ਸ਼ੀਟ ਕਵਰ ਲੱਗੇ ਹੋਏ ਆ, ਕੈਰੀਅਰ ਲੱਗਿਆ ਵਾ, ਕੁਛ ਨਹੀਂ ਕਰਾਉਣਾ ਭਰਾ, ਸੀ ਐਨ ਜੀ ਪਾ ਕੇ ਚਲਾਉਣੀ ਹੈ ਕਾਰ।
ਅੱਛਾ, ਕਿਹੜਾ ਮਾਡਲ ਹੈ? ਹਾਂਜੀ, ਠੀਕ ਹੈ, ਓਕੇ, ਠੀਕ ਹੈ ਵੀਰੇ,
ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਪੰਜ ਸਵਾ ਪੰਜ ਦਾ ਕਾਰ ਦੇ ਉੱਪਰ ਸਾਢੇ ਪੰਜ ਦਾ ਵੀ ਲੋਨ ਕਰਾ ਦੂੰਗਾ ਕਿਸੇ ਬੰਦੇ ਦੀ ਭਰਾ ਦੀ ਵਧੀਆ ਪ੍ਰੋਫਾਈਲ।
ਓਕੇ। ਲੈ ਵੀ ਬਾਈ ਮਿੱਤਰੋ, ਠੀਕ ਹੈ, ਇਹ ਕਾਰ ਲੈ ਜਾਓ ਬਾਈ ਜੇ ਕਿਸੇ ਨੇ ਲੈਣੀ ਹੈ, ਕੋਈ ਕੰਮ ਕਾਰ ਕਰਨਾ।
ਹਾਂਜੀ
ਤੇ ਅਗਲੀ ਕਾਰ ਆ ਗਈ ਆਪਣੇ ਲਈ ਡਿਜ਼ਾਇਰ, ਮਾਡਲ ਨੀਵਾਂ ਹੀ ਲੱਗਦਾ ਇਹ।
ਡਿਜ਼ਾਇਰ, ਹਾਂਜੀ ਹਾਂ, ਇਹ ਹੈਗੀ ਹੈ ਫਿਰ ਵੱਡੀ ਡਿੱਗੀ ਵਾਲੀ ਹੈ ਜੀ।
ਹਾਂਜੀ, ਓਕੇ, ਹਾਂ,
ਬਹੁਤ ਕਾਰੋਬਾਰੀ ਭਰਾ ਮੰਗਦੇ ਨੇ ਕਿਸੇ ਕੱਪੜੇ ਦਾ ਕੰਮ ਜਾਂ ਭਾਂਡੇ ਦਾ ਕੰਮ ਹੈ, ਸਾਨੂੰ ਬੜੀ ਡਿੱਗੀ ਵਾਲੀ ਕਾਰ ਚਾਹੀਦੀ ਹੈ ਵੀਰ।
ਠੀਕ ਹੈ,
ਦੋ ਹਜ਼ਾਰ ਅੱਠ ਮਾਡਲ, ਅਠਾਈ ਤੱਕ ਪਾਸ, ਪੀਬੀ ਨੰਬਰ ਹੈ ਵੀਰ।
ਹਾਂ ਹਾਂ,
ਇੱਕੋ ਰੇਟ ਕਰ ਦਾਂਗੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਜੀ।
ਇੱਕ ਲੈ ਇੱਕ ਲੱਖ ਪਚਵੰਜਾ ਹਜ਼ਾਰ, ਡੀਜ਼ਲ ਦੀ ਆ?
ਪੈਟਰੋਲ ਜੀ, ਪੈਟਰੋਲ
ਪੈਟਰੋਲ, ਪੈਟਰੋਲ ਦੀ ਕਾਰ ਬਈ। ਜੇ ਕਿਸੇ ਨੇ ਕਾਰ ਲੈਣੀ ਆ, ਕਾਰ ਲੈ ਜਾਓ ਬਈ ਹਨਾ।
ਤੇ ਆਹ ਆ ਗਈ ਆਪਣੇ ਲਵੇ ਡਿਜ਼ਾਇਰ, ਇਹ ਵੀ ਅੱਛਾ ਚੌਦਾਂ ਮਾਡਲ।
ਇਹ ਵੀ ਡਿਜ਼ਾਇਰ ਹੈ, ਇਹ ਹੈਗੇ ਚੌਦਾਂ ਮਾਡਲ ਜੀ। ਹਾਂਜੀ ਹਾਂ,
ਕੋਈ ਵੀ ਕਾਰ ਅਗਰ ਤੁਸੀਂ ਉਰੋਂ ਲੈ ਰਹੇ ਹੋ ਨਾ, ਜਿਵੇਂ ਹੁਣ ਡਿਜ਼ਾਇਰਾਂ ਦੀ ਗੱਲ ਕਰਾਂ, ਡਿਜ਼ਾਇਰਾਂ ਬਾਈ ਉਹਨਾਂ ਲਵੇ ਚਾਰ ਪੰਜ ਖੜੀਆਂ
ਹਰ ਇੱਕ ਜਿੰਨੀਆਂ ਵੀ ਕਾਰਾਂ ਖੜੀਆਂ ਦੋ ਦੋ ਤਿੰਨ ਤਿੰਨ ਚਾਰ ਚਾਰ ਪੀਸ ਖੜੇ ਆ ਮੇਰੇ ਸੇਮ ਹੈ ਆਪਸ਼ਨ ਬਹੁਤ ਹੈ ਜੀ।
ਖੜੇ ਨੇ, ਮਤਲਬ ਵੀ ਆਪਸ਼ਨ ਹੈ ਆਪਣੇ ਲਵੇ ਨਾ।
ਹਾਂਜੀ ਹਾਂ,
ਮਤਲਬ ਕੋਈ ਵੀ ਕਾਰ ਅਗਰ ਤੁਹਾਨੂੰ ਲੈਣੀ ਆ, ਸਾਡੇ ਲਵੇ ਆਪਸ਼ਨਾਂ ਨੇ ਹਰੇਕ ਕਾਰ ਦੇ ਵਿੱਚ।
ਹਾਂਜੀ ਹਾਂ,
ਸਾਡੇ ਲਵੇ ਚਾਰ ਚਾਰ ਪੰਜ ਪੰਜ ਕਾਰਾਂ ਖੜੀਆਂ ਬਾਈ, ਜਿਹੜੀ ਮਰਜ਼ੀ ਕਾਰ ਲੈ ਲਓ।
ਖੜੀਆਂ ਨੇ।
ਹੁਣ ਇਹਦੀ ਗੱਲ ਕਰਾਂ ਡਿਜ਼ਾਇਰ ਦੀ ਬਾਈ, ਪੈਟਰੋਲ ਦੀ ਇਹ।
ਹਾਂਜੀ ਵੀਰ, ਦੋ ਹਜ਼ਾਰ ਚੌਦਾਂ ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ, ਤਿੰਨ ਲੱਖ ਪਝੱਤਰ ਹਜ਼ਾਰ ਦੀ ਕਾਰ ਦੇ ਦਾਂਗੇ, ਸਾਢੇ ਕੁ ਤਿੰਨ ਤੇ ਸਵਾ ਤਿੰਨ ਦਾ ਕਸਟਮਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਕਾਰ ਦੇ ਉੱਪਰ।
ਹਾਂਜੀ ਹਾਂਜੀ ਓਕੇ, ਲੈ ਵੀ ਬਾਈ ਚੈੱਕ ਕਰ ਲਓ ਕਾਰ, ਕਾਰ ਸੋਹਣੀ ਆ। ਇੱਕ ਹੁਣ ਤੁਹਾਨੂੰ ਚੈਲੰਜਿੰਗ ਰੇਟ ਵਾਲੀ ਕਾਰ ਦਊਂਗਾ, ਛੇਤੀ ਡੀਲ ਕਰੈਕ ਕਰ ਲਿਓ ਦੀ।
ਹਾਂਜੀ
ਆਹ ਕਾਰ ਹੈ, ਚੈੱਕ ਕਰ ਲਓ। ਕਿਹੜਾ ਮਾਡਲ ਹੈ ਵੀਰੇ ਕਾਰ ਇਹ?
ਵੀਰ, ਦੋ ਹਜ਼ਾਰ ਚੌਦਾਂ ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ, ਸਟੱਪਣੀ ਅਨਯੂਜ਼ਡ, ਦੋਨੋਂ ਚਾਬੀਆਂ, ਡੀਜ਼ਲ ਵੀ ਡੀ ਆਈ।
ਹਾਂਜੀ ਓਕੇ, ਹਾਂ ਹਾਂ ਠੀਕ ਹੈ, ਵੀ ਡੀ ਆਈ,
ਐਸੇ ਰੇਟ ਤੇ ਕਾਰ ਦੂੰਗਾ ਮਾਰਕੀਟ 'ਚ ਕਿਤੇ ਵੀ ਨਹੀਂ ਮਿਲੂਗੀ ਵੀਰ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇ ਉੱਪਰ ਸਵਾ ਤਿੰਨ ਤੇ ਲੋਨ ਵੀ ਕਰਾ ਦਾਂਗੇ ਕਾਰ ਦੇ ਉੱਪਰ, ਵੀਹ ਪੱਚੀ ਤੀਹ ਹਜ਼ਾਰ ਦੇ ਕੇ ਮੋਟਾ ਮੋਟਾ ਜੀ।
ਹਾਂ ਹਾਂ ਠੀਕ ਹੈ। ਪੱਚੀ ਹਜ਼ਾਰ ਰੁਪਏ ਦੇ ਕੇ ਕਾਰ ਲਿਜਾ ਸਕਦੇ ਹੋ, ਬਾਕੀ ਸਾਰਾ ਤੁਹਾਡਾ ਬਾਈ ਹਨਾ ਲੋਨ ਹੋ ਜੂ, ਕੋਈ ਦਿੱਕਤ ਨਹੀਂ।
ਹਾਂਜੀ ਹਾਂ,
ਵਿਜ਼ਿਟ ਕਰ ਲਿਓ ਛੇਤੀ ਛੇਤੀ ਚੰਗੀ ਕਾਰ ਲੈਣ ਵਾਸਤੇ। ਆਜੋ ਹੁਣ ਤੁਹਾਨੂੰ ਮੈਂ ਲਾਸਟ ਰਹਿ ਗਈਆਂ ਆਪਣੇ ਲਈ ਪੰਜ ਕਾਰਾਂ ਬਾਈ, ਬਾਕੀ ਅਗਲੇ ਬਲੌਗ 'ਚ ਦਊਂਗਾ।
ਹਾਂਜੀ ਹਾਂ,
ਇਹ ਵੀਰੇ ਕਿਹੜਾ ਮਾਡਲ ਆ ਗਈ ਇਸ ਵਕਤ?
ਇਹ ਆ ਗਈ ਵੀਰ ਦੋ ਹਜ਼ਾਰ ਉੱਨੀ ਮਾਡਲ।
ਉੱਨੀ ਮਾਡਲ। ਇਹ ਵੀ ਇਹ ਵੀ ਇਹੋ ਜਿਹਾ ਰੇਟ ਮਿਲੂਗਾ ਕਾਰ ਦਾ ਵੀ ਤੁਸੀਂ ਹੈਰਾਨ ਹੋ ਜਾਓਗੇ ਬਾਈ।
ਹਾਂਜੀ ਹਾਂਜੀ, ਇਹਦੇ ਨਾਲ ਦੀ ਅਠਾਰਾਂ ਮਾਡਲ ਵੀ ਖੜੀ ਹੈ ਬਾਈ ਆਪਣੇ ਕੋਲ ਆਟੋਮੈਟਿਕ ਜੀ।
ਹਾਂ ਹਾਂ
ਉਹ ਅੱਜ ਆਪਾਂ ਤੁਹਾਨੂੰ ਪਤਾ ਜਮਾਨੀ ਮਾਜਰੇ ਬਾਜ਼ਾਰ ਲੱਗਿਆ ਵੀਰ, ਉੱਥੇ ਗਈ ਹੋਈ ਹੈ ਜੀ ਕਾਰ।
ਹਾਂ ਹਾਂ
ਅਠਾਰਾਂ ਮਾਡਲ ਆਟੋਮੈਟਿਕ ਵੀ ਹੈ, ਇਹ ਉੱਨੀ ਮਾਡਲ ਮੈਨੂਅਲ ਹੈ ਜੀ।
ਠੀਕ ਹੈ
ਸਾਢੇ ਪੰਜ ਸਾਢੇ ਪੰਜ ਦੋਨੇ ਕਾਰਾਂ ਦੇ ਦਾਂਗੇ ਵੀਰ।
ਠੀਕ ਹੈ,
ਹਾਂਜੀ ਹਾਂ, ਦੋਨਾਂ ਦੇ ਉੱਪਰ ਪੰਜਾਹ ਹਜ਼ਾਰ ਰੁਪਏ ਦੇ ਕੇ ਲੋਨ ਕਰਾ ਦਾਂਗੇ। ਉੱਚੇ ਮਾਡਲ ਕਾਰਾਂ ਨੇ, ਪੈਟਰੋਲ ਦੇ ਵਿੱਚ ਹੈ, ਫੁੱਲ ਗਰੰਟੀ ਹੈ ਕਾਰ ਦੀ, ਦੋਨੇ ਸਰਵਿਸ ਰਿਕਾਰਡ, ਦੋਨੋਂ ਚਾਬੀਆਂ।
ਓਕੇ। ਲੈ ਵੀ ਪੰਜਾਹ ਹਜ਼ਾਰ ਰੁਪਏ ਦੇ ਕੇ ਕਾਰ ਮਿਲ ਜਾਣੀ ਤੁਹਾਨੂੰ ਆਹ ਵਾਲੀ ਬਈ।
ਹਾਂਜੀ
ਵਿਜ਼ਿਟ ਕਰ ਲਿਓ ਸਟੀਲ ਡੀਲਸ ਤੇ, ਇੱਕ ਨੰਬਰ ਬੂਥ ਆ ਬਾਈ ਹੋਰਾਂ ਦਾ ਬਾਈ ਹਨਾ।
ਹਾਂ, ਹਾਂਜੀ
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਹੋਂਡਾ ਦੀ ਅਮੇਜ। ਇਹ ਵੀਰੇ ਕਿਹੜਾ ਮਾਡਲ ਹੈ?
ਵੀਰ, ਦੋ ਹਜ਼ਾਰ ਚੌਦਾਂ ਮਾਡਲ ਹੈ, ਟੱਚ ਵਾਲਾ ਸਿਸਟਮ ਲੱਗਿਆ ਹੋਇਆ ਕਾਰ ਦੇ ਵਿੱਚ, ਪੈਟਰੋਲ ਕਾਰ ਹੈ।
ਚੌਦਾਂ। ਹਾਂ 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 ਪੈਟਰੋਲ, ਹਾਂ ਹਾਂ
ਆਪਣੇ ਕੋਲ ਤੁਸੀਂ ਦੇਖੀ ਹੋਣੀ ਪਰ ਜ਼ਿਆਦਾਤਰ ਸੈਗਮੈਂਟ ਪੈਟਰੋਲ ਦੇ ਹੀ ਜ਼ਿਆਦਾ ਕਾਰਾਂ ਨੇ। ਚੌਦਾਂ ਮਾਡਲ, ਪਹਿਲਾ ਓਨਰ, ਇੱਕੋ ਰੇਟ ਕਾਰ ਦੇ ਦਾਂਗੇ ਪਰ ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ।
ਓਕੇ,
ਕਾਰ ਦੇ ਉੱਪਰ ਤਿੰਨ ਲੱਖ ਦਾ ਵਧੀਆ ਬੰਦੇ ਦਾ ਲੋਨ ਵੀ ਹੋ ਜਾਊਗਾ ਮੇਰੇ ਕਾਰ ਦੇ।
ਤਿੰਨ ਲੱਖ ਤੀਹ ਹਜ਼ਾਰ ਰੁਪਏ। ਠੀਕ ਹੈ ਵੀਰੇ, ਲੈ ਵੀ ਚੈੱਕ ਕਰ ਲਓ ਬਈ ਹਨਾ, ਸੋਹਣੀ ਕਾਰ ਹੈ, ਵਧੀਆ ਹੋਂਡਾ ਅਮੇਜ।
ਹਾਂਜੀ
ਤੇ ਆ ਆ ਗਈ ਇਹ ਇਹ ਜਿਹੜੀਆਂ ਚਾਰ ਚਾਰ ਕਾਰਾਂ ਖੜੀਆਂ, ਚਾਰਾਂ ਦਾ ਇੰਜਨ ਸੇਮ ਹੈ, ਹੋਂਡਾ ਅਮੇਜ ਦਾ ਵੀ, ਇਹਦਾ ਵੀ, ਇਹਦਾ ਵੀ, ਇਹਦਾ ਵੀ ਬਈ ਹਨਾ।
ਚਾਰੇ, ਹਾਂਜੀ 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 ਬਾਈ, ਹਾਂਜੀ ਹਾਂਜੀ ਹਾਂਜੀ।
ਇਹ ਵੀਰੇ
ਅੱਗੇ ਆ ਗਈ ਫਿਰ ਦੋ ਹਜ਼ਾਰ ਨੌ ਮਾਡਲ ਹੈ, ਉਨੱਤੀ ਤੱਕ ਪਾਸ ਹੈ।
ਹਾਂਜੀ ਬਾਰ੍ਹਵੇਂ ਮਹੀਨੇ ਦੀ ਹੈ।
ਹਾਂਜੀ ਹਾਂਜੀ, ਬਾਰ੍ਹਵੇਂ ਮਹੀਨੇ ਦੀ ਕਾਰ ਹੈ, ਤੁਹਾਡੇ ਸਾਹਮਣੇ ਵਧੀਆ ਬਲੈਕਿਸ਼ ਅਲੋਏ ਲੱਗੇ ਹੋਏ ਕਾਰ ਦੇ ਵਿੱਚ, ਐਂਡ ਲੈਦਰ ਲੂਦਰ ਸ਼ੀਟ ਕਵਰ ਵਧੀਆ ਲੱਗੇ ਹੋਏ ਕਾਰ ਦੇ ਵਿੱਚ, ਤੇ ਇੱਕੋ ਰੇਟ ਕਾਰ ਦੇ ਦਾਂਗੇ ਫਿਰ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਹਾਂਜੀ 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 ਲੈ ਵੀ ਬਾਈ ਹਨਾ, ਦੋ ਪੈਂਤੀ ਦੇ ਵਿੱਚ ਬਈ।
ਹਾਂਜੀ ਹਾਂ, ਪੀ ਵੀ ਦਸ ਨੰਬਰ ਹੈ, ਉਨੱਤੀ ਤੱਕ ਪਾਸ।
ਵਾਹ ਜੀ ਵਾਹ, ਕਾਰ ਚੈੱਕ ਕਰੋ ਬਈ ਹਨਾ, ਕਾਰ ਵੀ ਸੋਹਣੀ ਹੈ, ਉਨੱਤੀ ਤੱਕ ਪਾਸਿੰਗ ਹੈ।
ਹਾਂਜੀ, ਇਹ ਆ ਗਈ ਵੀਰ ਪੀ ਵੀ ਪੈਂਹਠ ਨੰਬਰ, ਇਹ ਵੀ ਦੋ ਹਜ਼ਾਰ ਨੌ ਮਾਡਲ ਹੈ, ਉਨੱਤੀ ਤੱਕ ਪਾਸ ਹੈ, ਐਸੇ ਰੇਟ ਤੇ ਕਾਰ ਦੇ ਕਿਤੇ ਨਹੀਂ ਮਿਲ ਸਕਦੀ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਵੀਰ।
ਠੀਕ ਹੈ ਵੀਰੇ, ਆਹ ਆ ਗਈ। ਹਾਂਜੀ ਹਾਂਜੀ ਹਾਂ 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 ਇਹ ਲੈ ਬਈ ਇੱਕ
ਢਾਈ ਢਾਈ ਲੱਖ ਰੁਪਏ ਵੀਰ ਲੋਕ ਮਾਰਕੀਟ 'ਚ ਮੰਗਦੇ, ਤੁਸੀਂ ਕਿਤੇ ਵੀ ਸਰਚ ਕਰ ਸਕਦੇ ਹੋ, ਲੋਕ ਫੇਸਬੁੱਕ ਤੇ ਕਿਤੇ ਵੀ ਸਰਚ ਕਰ ਸਕਦੇ ਆ।
ਮਾਰਕੀਟ ਰੇਟ ਹੈਗਾ ਢਾਈ ਲੱਖ ਰੁਪਏ ਤੇ ਸਾਡਾ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਪਚਾਨਵੇਂ ਹਜ਼ਾਰ।
ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ।
ਉਹ ਵੀ ਨੰਬਰ ਵੀ ਲੋਕਲ, ਕੋਈ ਕੱਟ ਵੱਟ ਕੇ ਨਹੀਂ, ਸਾਰੇ number local.
Local number, ਲੋਕਲ ਨੰਬਰ ਮਿਲਣਗੇ ਤੁਹਾਨੂੰ, ਠੀਕ ਹੈ।
ਹਾਂ ਹਾਂਜੀ।
ਆਹ ਹੈ ਵੀਰੇ ਮਾਡਲ
ਆ ਗਈ ਵੀਰ, ਦੋ ਹਜ਼ਾਰ ਸੱਤ ਮਾਡਲ ਹੈ, ਸਤਾਈ ਤੱਕ ਪਾਸ ਹੈ, ਇੱਕੋ ਰੇਟ ਕਾਰ ਦੇ ਦਾਂਗੇ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ।
ਸੱਤ। ਹਾਂਜੀ ਹਾਂਜੀ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ। ਲੈ ਬਾਈ ਨਾ, ਇਹ ਸੀਗਾ ਬਾਈ ਅੱਜ ਦੀਆਂ ਕਾਰਾਂ ਜਿਹੜੀਆਂ ਅਗਲੇ ਬਲੌਗ ਦੇ ਵਿੱਚ ਆਉਣਗੀਆਂ। ਗੁਰਪ੍ਰੀਤ ਦਿਖਾ ਦੇ, ਇਹ ਸਾਰੀਆਂ ਕਾਰਾਂ ਹੋਣਗੀਆਂ ਬਾਈ ਨਾ। ਉਧਰ ਕਾਰਾਂ ਖੜੀਆਂ ਨੇ, ਆਈ ਟਵੰਟੀ ਹੋਣਗੀਆਂ ਦੇ ਵਿੱਚ ਬਈ, ਇੱਕ ਵਿੱਡਾਂ ਨੇ, ਆਲਟੋ ਨੇ, ਇਹ ਅਗਲੇ ਬਲੌਗ ਚ ਆਉਣਗੀਆਂ ਬਾਈ ਹਨਾ।
ਆਲਟੋ ਆਏ,
ਤੇ ਉਧਰ ਤੁਹਾਨੂੰ ਇਟਿਓਸ ਵੀ ਦਵਾਂਗੇ, ਬਾਕੀ ਗੱਲ ਕਰਾਂ ਉਧਰ ਵਰਨਾ ਵੀ ਕਾਰਾਂ ਨੇ, ਸੈਂਟਰੋ ਵੀ ਆ, ਛੋਟੇ ਸੈਗਮੈਂਟ ਦੀਆਂ ਸਾਰੀਆਂ ਕਾਰਾਂ ਹੀ ਅਗਲੇ ਬਲੌਗ ਚ ਆਉਣਗੀਆਂ।
ਸੈਂਟਰੋ ਵੀ ਹੈ, ਛੋਟੇ ਸੈਕਿੰਡ ਦੀ ਵੈਗਨਾਰ ਵੀ ਹੈ, ਲੱਖ ਸਵਾ ਲੱਖ ਵਾਲੀਆਂ।
ਇਸ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਘੰਟੇ ਵਾਲਾ ਬਟਨ ਦੱਬ ਕੇ ਰੱਖਿਓ, ਵੀਡੀਓ ਸ਼ੇਅਰ।